ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਾਫੀ ਨਗ ਦਿਖਾਵਾਂਗੇ, ਦੋ ਖੜੀਆਂ ਸਾਹਮਣੇ ਤਾਜ਼ੀਆਂ
ਸੂਈਆਂ ਵੀ ਉਹਨਾਂ ਤੋਂ ਸ਼ੁਰੂ ਕਰਦੇ ਹਾਂ।
ਠੀਕ ਹੈ, ਆ ਜਾ ਪਹਿਲਾਂ ਉੱਥੋਂ ਸ਼ੁਰੂ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ ਬਰਨਾਲਾ ਤੇ ਹੈ ਜੀ। ਜੇ ਆਪਾਂ ਇਧਰੋਂ ITI ਚੌਂਕ ਕੰਨੀਓ ਆਈਏ ਤਾਂ ਤੁਹਾਨੂੰ ਸੇਖਾ ਕੈਂਚੀਆਂ ਤੋਂ ਖੱਬੇ ਹੱਥ ਮੁੜਨਾ ਪੈਣਾ ਜੀ। ਇਧਰੋਂ ਸੰਘੇੜਿਆਂ ਤੋਂ ਜੇ ਮਹਿਲ ਕਲਾਂ ਤੋਂ 15 ਕਿਲੋਮੀਟਰ ਆ ਜੀ।
ਮੋਬਾਈਲ ਨੰਬਰ ਜੀ।
98153 69107 ਜੀ।
ਕਿੰਨੇ ਨਗ ਅੱਜ ਦੀ ਘੜੀ ਹਾਜ਼ਰ ਖੜੇ ਆ ਜਿਹੜੇ?
ਨਗ ਜਿਹੜੇ ਆਪਣੇ ਕੋਲੇ ਵੀਰੇ ਇਸ ਟਾਈਮ ਹਾਜ਼ਰ ਆ 17 ਕੁ ਨਗ ਨੇ।
ਠੀਕ ਹੈ।
ਵਹਿੜਾਂ ਸੀਗੀਆਂ 23 24, ਕੁਛ ਵਹਿੜਾਂ ਸੇਲ ਹੋ ਗਈਆਂ, ਕਿਉਂਕਿ ਆਪਣੇ ਕੋਲੇ ਪੱਕਾ ਕੰਮ ਤਾਂ ਹੈ ਨਹੀਂ ਵੀ ਆਪਾਂ ਇੱਕ ਦਿਨ ਵੇਚਣੀਆਂ ਨੇ।
ਠੀਕ ਹੈ, ਵੀ ਜਿਹੜਾ ਹੈਗਾ ਉਹਦੀ ਕਦਰ ਕਰਾਂਗੇ।
ਉਹਦੀ ਕਦਰ ਕਰਦੇ ਆ ਵੀਰੇ, ਪੰਜ ਵਹਿੜਾਂ ਅੱਜ ਅੱਜ ਸੇਲ ਹੋ ਗਈਆਂ।
ਠੀਕ ਹੈ।
ਬਾਕੀ ਹੋਰ ਅੱਜ ਹੋਰ ਵੀ ਹੋ ਜਾਣਗੀਆਂ।
ਜਿਵੇਂ ਕਹਿੰਦੇ ਹੁੰਦੇ ਆ,
ਜਿਵੇਂ ਸਵੇਰ ਨੂੰ ਵੀਰ ਆਉਣਗੇ, ਹੋਣਗੀਆਂ 16 17 19 18 19 ਤੱਕ।
ਜਿਵੇਂ ਕਹਿੰਦੇ ਵੀ ਖੇਤ ਗੇੜਾ ਮਾਰਾਂਗੇ ਤਾਂ ਦੋ ਪੈਸੇ ਮਿਲਣਗੇ, ਜੇ ਗਾਹਕ ਦੀ ਕਦਰ ਕਰਾਂਗੇ ਤਾਂ ਪਸ਼ੂ ਵਿਕੂ ਹਨਾ
ਮਿਲਣਗੇ ਜੀ, ਮਿਲਣਗੇ ਲਾਜ਼ਮੀ ਵੀਰੇ। ਹਾਂ ਜੀ, ਇਹ ਤਾਂ ਹੈ ਨਹੀਂ, ਦੇਖ ਆਪਣਾ ਰੋਜ਼ ਦਾ ਰੂਟੀਨ ਦਾ ਕਾਰੋਬਾਰ ਆ।
ਠੀਕ ਹੈ। ਤੇ ਹੁਣ ਜਿਹੜੀ ਆਪਾਂ ਬੈਡ ਨੰਬਰ ਬੋਲ ਜੀ, ਨੰਬਰ ਰਹਿ ਗਿਆ ਤੇਰਾ।
98153 69107।
ਚਾਹੇ ਰਾਤ ਨੂੰ 10 ਵਜੇ ਲਾ ਲਓ, ਚੱਕਾਂਗੇ।
ਜਦੋਂ ਮਰਜ਼ੀ ਲਾਵੇ ਵੀਰੇ, ਕੋਈ ਗੱਲ ਨਹੀਂ। ਇੱਕ ਭਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਦਾਰੂ ਪੀ ਕੇ ਨਾ ਲਾਇਆ ਕਰੋ ਕੋਈ, ਕਿਉਂਕਿ ਨਾ ਮੈਨੂੰ ਤੁਹਾਡੀ ਸਮਝ ਆਉਂਦੀ ਹੈ, ਨਾ ਤੁਹਾਨੂੰ ਮੇਰੀ ਸਮਝ ਆਉਂਦੀ ਹੈ ਫਿਰ।
ਠੀਕ ਹੈ, ਦਾਰੂ ਆਪਾਂ ਨਾ ਪੀਂਦੇ ਆ ਨਾ ਪਿਉਂਦੇ ਆ।
ਹਾਂ,
ਤੇ ਜਿਹੜੀ ਇਹ ਦੇਖੀ ਹੈ ਨਾ ਡਿਟੇਲ ਇਹਦੀ ਕੀ ਹੈ?
ਇਹ ਵੀਰੇ ਸਵੇਰੇ ਸੂਈ ਆ 4 ਵਜੇ, ਜੇਰ ਜੱਪੇ ਦੀ ਓਕੇ ਆ ਜਮਾ, ਮਸ਼ੀਨੀ ਥਣ ਲੱਗਿਆ ਵੱਛੀ ਤੇ, ਦੂਜਾ ਸੂਆ ਜੀ।
ਬੱਚਾ ਕੀ ਆ?
ਬੱਚਾ ਇਹਦੇ ਮਗਰ ਹੈਗਾ ਜੀ ਵੱਛਾ।
ਜੇਰ ਜੂ ਰੋਕੇ ਆ।
ਜੇਰ ਦੀ ਓਕੇ ਬਾਈ ਜੀ, ਆਹ ਨਿਸ਼ਾਨੀ ਜੇਰ ਦੀ ਹੈ ਜਿਹੜੀ ਆਹ ਲੜ ਹੈਗਾ, ਇਹ ਓਨਾ ਚਿਰ ਜਾਲਾ ਨਹੀਂ ਆਉਂਦਾ ਜਿੰਨਾ ਚਿਰ ਗਾਂ ਦੇ ਜੇਰ ਨਹੀਂ ਪੈਂਦੀ ਪੂਰੀ।
ਠੀਕ ਹੈ। ਦੁੱਧ ਕਿੰਨਾ ਦੇ ਦੂਗੀ?
ਦੁੱਧ ਬਾਈ ਜੀ ਕਹਾਉਣ ਨੂੰ ਆਪਾਂ ਕਿੰਨਾ ਮਰਜ਼ੀ ਕਹਾ ਲਓ, ਇਹ 20 ਕਿਲੋ ਖੁੱਲਾ ਦੇ ਦੂਗੀ।
ਭਾਅ ਇਹਦਾ ਕੀ ਹੋਊਗਾ?
ਭਾਅ ਇਹਦਾ ਫੋਨ ਤੇ ਹੀ ਹੋ ਜਾਊਗਾ ਜੀ, ਐਨ ਜਾਇਜ਼ ਹੋਣਗੇ ਬਾਈ, ਜਿੰਨੇ ਆਪਣੇ ਕੋਲੇ ਭਾਅ ਨੇ 60 ਤੋਂ ਲੈ ਕੇ 75 ਤੱਕ ਜਾਣਗੇ, ਵਿੱਚ 1-200 ਦੇ 50 ਵਾਲੇ ਵੀ ਹੈਗੇ ਨੇ।
ਜਾਇਜ਼ ਹੋਊਗਾ? ਠੀਕ ਹੈ। ਜਿਵੇਂ ਗੋਭੀ ਗੋਭੀ ਦੇ ਭਾਅ ਵਿਕੂ ਤੇ ਮਟਰ ਮਟਰ ਦੇ ਭਾਅ ਵਿਕੂ, ਜਮਾਂ ਜਾਇਜ਼ ਕਰ।
ਹਾਂ, ਕੱਦੂ ਕੱਦੂ ਦੇ ਭਾਅ। ਹਾਂ ਜੀ, ਹਾਂ ਜੀ, ਹਾਂ ਬਾਈ ਜੀ।
ਤੇ ਤੋਰੇ ਤਾਰ ਵਾਲੇ ਪਾਸੇ ਓਕੇ ਜਮਾਂ?
ਮੈਂ ਕਿਹਾ ਸੋਹਣਾ ਬਾਈ, ਤੋਰਨੀ ਆ ਤੋਰ ਦਿੰਦੇ ਆ ਵੀਰੇ, ਉਹ ਲੰਮੀ ਹੋ ਜਾਂਦੀ ਆ ਫਿਰ।
ਬਸ ਬਾਹਲੀ ਬਾਹਲੀ ਵੱਡੀ ਹੋ ਜਾਊਗੀ, ਕੀ ਫਾਇਦਾ ਬਾਹਲੀ ਵੱਡੀ ਦਾ।
ਹਾਂ, ਇਹ ਵੀ ਤੜਕੀ ਸੂਈ ਆ ਵੀਰੇ, ਇਹਦੇ ਮਗਰ ਵੱਛੀ ਹੈਗੀ।
ਤੇ 2 ਨੰਬਰ ਜਿਹੜੀ ਸੂਈ ਦੇਖੀ ਹੈ ਨੇ। ਠੀਕ ਹੈ,
ਇਹ ਕਿਉਂਕਿ ਜਿਹੜਾ ਇਹ ਮਾਲ ਹੈ ਰਾਜਸਥਾਨ ਦਾ ਮਾਲ ਆ, ਕ੍ਰਾਸ ਬੱਚਿਆਂ ਤੋਂ ਪਤਾ ਲੱਗ ਜਾਂਦਾ ਵੀਰੇ।
ਠੀਕ ਹੈ।
ਆ ਥਾਰ ਪਾਰਕ ਦੀ ਪਿਓਰ ਵੱਛੀ ਹੈ ਇਹਦੇ ਮਗਰ।
ਉੱਥੇ ਕਹੂੰਗੇ ਸੰਨ ਤੋਂ ਕ੍ਰਾਸ ਹੁੰਦੀ ਆ।
ਹਾਂ, ਸਾਨਾਂ ਦਾ ਕ੍ਰਾਸ ਹੁੰਦੀ ਆ, ਪਿਓਰ ਥਾਰ ਪਾਰਕ ਆ, ਕੋਈ ਬੰਦਾ ਟੈਸਟ ਕਰਾ ਸਕਦਾ ਇਹਨੂੰ।
ਠੀਕ ਹੈ, ਕਿੰਨਾ ਦੁੱਧ ਦੇ ਦੂਗੀ?
ਦੁੱਧ ਬਾਈ ਜੀ 15-16 ਕਿਲੋ ਦੇ ਦੂ। ਐਵੇਂ ਕਹਾਉਣ ਨੂੰ ਆਪਾਂ ਗੱਪ ਨਹੀਂ ਮਾਰਦੇ, ਝੂਠ ਨਹੀਂ ਬੋਲਦੇ।
ਤੇਰੇ
ਮੈਂ ਇਹਨੂੰ ਹੁਣ ਤੇ 22 ਕਿਲੋ ਕਹੀ ਜਾਈਏ
ਸੋਬਰ ਇੱਕ ਗੱਲ ਹੋਰ ਦੱਸ ਦਈਏ, ਇਹਨੂੰ ਤੂੰ 20 ਕਿਲੋ ਵੀ ਕਹਿ ਸਕਦਾ ਸੀ।
ਵੀਰੇ, 20 ਕਿਲੋ ਕਹਿੰਦੇ ਦੇਊਗੀ ਵੀ 20 ਕਿਲੋ ਇਹ
ਜੇ ਤੂੰ ਪਹਿਲਾਂ 25 ਕਹਿੰਦਾ, ਮੈਂ ਕਿਹੜਾ ਤੇਰਾ ਮੂੰਹ ਫੜਨ ਲੱਗਿਆ ਸੀਗਾ।
ਨਹੀਂ ਫੜਨਾ, ਸਹੀ ਗੱਲ।
ਅਗਲਾ ਕਹਿੰਦਾ ਦੋ ਗੱਪੀ ਇਕੱਠੇ ਹੋਏ ਖੜੇ ਆ, ਮੈਨੂੰ ਰੁੜਦੇ ਨੂੰ ਧੱਕਾ ਲਾਉਣਾ ਪੈਂਦਾ ਹੈਗਾ।
ਬਸ ਇਹ ਬਸ ਵੀਰੇ ਜਿਹੜੀ ਜਾਇਜ਼ ਗੱਲ ਆ, ਜਾਇਜ਼ ਹੀ ਲੋਕ ਪਸੰਦ ਕਰਦੇ ਆ, ਨਜਾਇਜ਼ ਨੂੰ ਨਹੀਂ ਪਸੰਦ ਕਰਦੇ।
ਜਾਇਜ਼ ਗੱਲ ਆ, ਮੇਰਾ ਕੰਮ ਆ ਵੀਡੀਓ ਪਾਉਣਾ। ਠੀਕ ਆ, ਭਾਅ ਵੱਤ ਹੋ।
ਐਨ ਜਮਾ ਵੀਰੇ, ਕੋਈ ਵੀ ਭਾਅ ਨਹੀਂ ਆਪਣਾ ਨਜਾਇਜ਼ ਹੋਊਗਾ, ਜਾਇਜ਼ ਭਾਅ ਹੋਣਗੇ ਬਿਲਕੁਲ।
ਬਾਕੀ ਜਿਵੇਂ ਰਾਜਸਥਾਨ ਤੋਂ ਜੇ ਗਰਮੀ ਵੀ ਝੱਲ ਜੂ ਇਹ,
ਮੈਂ ਕਿਹਾ ਬਾਈ ਕਿਤੇ ਖੜਾਈ ਰੱਖੋ, ਆ ਖੜੀਆਂ ਧੁੱਪੇ ਸਾਰੀਆਂ, ਕੈਮਰਾ ਮਾਰਦੇ ਜੇ ਇੱਕ ਕਾਂ ਵੀ ਕੋਈ ਲਾਲ ਸਿੱਟਦੀ ਹੋਵੇ।
ਟੈਂਪਰੇਚਰ 40 42 ਤੋਂ ਆਈ ਵੀ ਹੈ ਇਹ।
ਹਾਂ,
ਠੀਕ ਹੈ, ਅੱਗੇ ਆਪਾਂ ਦਿਖਾਈਏ ਹੁਣ ਗੱਭਣਾ।
ਅੱਗੇ ਜਿਹੜੀ ਪਹਿਲੇ ਨੰਬਰ ਤੇ ਗੱਭਣ ਦੇਖੀ ਜਾਂਦੇ ਆਪਾਂ।
ਬਾਈ ਜੀ ਦੂਜਾ ਸੂਆ, ਪਿਓਰ ਚਾਰ ਦੰਦ ਹੈਗੀ।
ਦੂਜਾ ਸੂਆ, ਪਿਓਰ ਚਾਰ ਦੰਦ।
ਹਾਂਜੀ।
ਠੀਕ ਹੈ।
ਐ ਮੰਨੋ ਵੀ 15 ਜੀ।
ਕਿੰਨੇ ਦਿਨ ਲੈ ਜੂਗੀ?
ਇਹ 15 ਦਿਨਾਂ ਦੀ ਕੱਚੀ ਹੈ ਬਾਈ ਜੀ।
ਠੀਕ ਹੈ।
ਪਿਓਰ ਚਾਰ ਦੰਦ ਹੈਗੀ, ਤੋਰ ਪੁੱਤ ਵੱਛੀ।
ਠੀਕ ਹੈ, ਪਿਓਰ ਚਾਰ ਦੰਦ, 15 ਦਿਨ ਦੀ ਕੱਚੀ ਹਨਾ।
ਹਾਂਜੀ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਬਾਈ ਜੀ ਦੁੱਧ ਇਹਦਾ ਐ ਮੰਨ ਲਓ ਵੀ 24-25 ਕਿਲੋ ਦੇ ਦੂਗੀ ਖੁੱਲਾ, ਜਿਹੇ ਜਿਹੇ ਦਾ ਕੱਦ ਕਾਠ ਤੇ ਬੋਡੀ weight ਹੈ ਇਹਦਾ।
ਠੀਕ ਹੈ।
ਮੇਰੇ ਕੱਦ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਵੱਡੇ ਕੱਦ ਕਾਠ ਦੀ ਹੈ ਇਹ, ਬਹੁਤ ਲੰਮੇ ਉੱਚੇ ਢਾਂਚੇ ਦੀ ਵੱਛੀ ਹੈ।
ਕੱਦ ਕੱਦ ਬਹੁਤ ਹੈ ਹਨਾ।
ਹਾਂਜੀ।
ਸੋ ਰਾਜਸਥਾਨ ਦੇ ਬੜਾ ਸਾਰਾ ਫਿਰ ਮਾਲ ਉਧਰੋਂ ਹੀ ਹੈ।
ਮੈਂ ਕਿਹਾ ਬਾਈ ਪਿਓਰ ਰਾਜਸਥਾਨ ਦੀ ਹੱਡੀ ਆ, ਦੇਖ ਲੈ ਜਿਵੇਂ ਪਿਓਰ ਬੀਕਾਨੇਰ ਦੀ ਗਾਂ ਗਈ।
ਹੁਣ ਜਿਵੇਂ ਕਹਿੰਦੇ ਪੰਜਾਬ ਦੇ ਵਿੱਚੋਂ ਵੀ ਫੀਮ ਹੋਣ ਨਹੀਂ ਦਿੰਦੇ, ਉਹ ਗੱਲ ਆ ਵੀ ਮੁੱਕ ਚੱਲੇ ਆ।
ਬਾਈ ਯਾਰ ਮੁੱਕਣਾ ਹੀ ਆ ਕਰਮ ਵਾਲੀਆਂ ਨੇ, ਮੱਝਾਂ ਦੇ ਰੇਟ ਐ ਲਾ ਲਾ ਵੀ ਕਿੱਥੇ 2-2 ਲੱਖ ਤੇ ਪਹੁੰਚੇ ਪਏ ਨੇ।
ਠੀਕ ਹੈ, ਤੇ ਗਾਂ ਤਿਆਰ ਹੋਣੋਂ ਹਟ ਗਈ।
ਗਾਂ ਤਿਆਰ ਹੋਣੋਂ ਹਟ ਗਈ ਲੋ।
ਤੇ ਇੱਕ ਗਾਂ ਤੇ ਥੋੜੀ ਬਿਮਾਰੀ ਵੀ ਅਟੈਕ ਕਰ ਜਾਂਦੀ ਹੈ ਨਾ।
ਹਾਂਜੀ ਹਾਂ, ਉਹਦੇ ਕਾਰਨ ਥੋੜਾ ਜਿਹਾ ਹੁਣ ਪਹਿਲਾਂ ਲੈਂਪੀ ਸਕਿਨ ਨੇ, ਮੂੰਹ ਖੁਰ ਨੇ ਗਾਵਾਂ ਘੱਟ ਬਹੁਤ ਗਈਆਂ।
ਠੀਕ ਹੈ, ਅੱਗੇ 2 ਨੰਬਰ ਕਾਲੀ ਸਾਹੀਵਾਲ ਦੇਖੀ ਜਾਂਦੇ ਆਪਾਂ।
ਆ ਤੋਰ ਪੁੱਤ ਗਰਲੈਂਡੋ ਚ ਪੈਂਦੀ ਆ ਜੀ।
ਠੀਕ ਹੈ।
ਇੱਕ ਹਫਤਾ ਬਾਕੀ ਆ, ਠੰਡੀ ਮਿੱਠੀ ਬਹੁਤ ਜ਼ਿਆਦੇ ਆ।
ਇੱਕ ਹਫਤਾ ਬਾਕੀ, ਕਿੰਨਾ ਦੁੱਧ ਮੰਨ ਕੇ ਚੱਲੀਏ?
ਦੁੱਧ ਬਾਈ ਜੀ ਸਾਰੀਆਂ ਵੱਛੀਆਂ ਆਹ ਵੈੜ ਨੂੰ ਛੱਡ ਕੇ ਕੱਲੀ ਦਾ 27-28 ਕਿਲੋ ਦੁੱਧ ਹੋਇਆ, ਸਾਰੀਆਂ 20 ਪਲੱਸ ਵਾਲੀਆਂ ਨੇ।
20 ਦੀ ਐਵਰੇਜ ਹੈਗੀ ਆ।
ਮੈਂ ਖੁੱਲੀ ਆ ਬਾਈ ਜੀ, ਬਾਕੀ ਜੇ ਪਾਵਾਂਗੇ ਤਾਂ 24-25 ਵੀ ਦੇ ਦੇਣਗੀਆਂ, ਜੇ ਨਾ ਪਾਵਾਂਗੇ ਤਾਂ 10 ਵੀ ਨਹੀਂ ਦਿੰਦੀਆਂ।
ਜਾਇਜ਼ ਗੱਲ ਆ, ਜਿਵੇਂ ਜਿਹੋ ਜਿਹਾ ਚਾਹ 'ਚ ਮਿੱਠਾ ਪਾਵਾਂਗੇ ਸਵਾਦ ਉਹੋ ਜਿਹਾ ਆਉਣਾ।
ਉਹ ਜੇ ਆਉਣਾ, ਜੇ ਜਾ ਕੇ ਤੋਂ ਪੈਸੇ ਲਾ ਕੇ ਸਾਂਭੂਗਾ ਬੰਦਾ ਤਾਂ ਕੇਰ ਨਾ ਜਿੰਨਾ ਮਰਜ਼ੀ ਦੁੱਧ ਲੈ ਲਵੇ। ਆਹ ਕਿੱਡੀ ਸਾਫ ਸੁਥਰੀ ਵੱਛੀ ਆ, ਮੱਝ ਵੀ ਰੀਸ ਨਹੀਂ ਕਰਦੀ ਇਹਦੀ,
ਜਾਇਜ਼ ਗੱਲ ਆ, ਸਫਾਈਆਂ ਬੈਠ ਤੇ ਪੂਰੀਆਂ ਹਨਾ।
ਬਹੁਤ ਸਫਾਈ ਆ ਜੀ।
ਠੀਕ ਹੈ, ਮੋੜ ਲਿਓ ਜੀ।
ਇਹ ਨਹੀਂ ਹੁਣ ਨੂੰ ਮਾਲ ਸਾਰਾ ਆਪਣਾ ਸੇਲ ਹੋ ਜਾਂਦਾ।
ਠੀਕ ਹੈ।
ਆਪਾਂ ਉਹਦੇ ਐਂ ਕਹਿੰਦੇ ਸੀ ਵੀ 25 ਤਰੀਕ ਨੂੰ ਮਾਲ ਵੇਚਾਂਗੇ ਸਾਰਾ, ਤਾਂ ਕਰਕੇ ਕੁਝ ਬਹਿੜਾਂ ਦੇ ਵਿੱਚੋਂ ਸੇਲ ਵੀ ਹੋ ਗਈਆਂ,
ਠੀਕ ਹੈ, ਚਲ ਥੋੜਾ ਪਰ ਕਾਰਨ ਕੀ ਹੈ, ਜਦੋਂ ਗਾਹਕ ਆਏਗਾ ਉਹਦੀ ਕਦਰ ਕਰੋ।
ਉਹਦੀ ਕਦਰ ਕਰਦੇ ਆ ਵੀਰੇ ਫੁੱਲ।
ਭਾਵੇਂ 2000 ਨਫਾ ਬਣਦਾ, ਹੁਣ ਕੰਪੀਟੀਸ਼ਨ ਰਹਿ ਗਿਆ ਇਕੱਲਾ, ਵਪਾਰ ਨਹੀਂ ਰਹਿ ਗਿਆ ਹੁਣ।
ਵੀਰੇ ਕੱਲਾ ਕੱਲਾ ਕੰਪੀਟੀਸ਼ਨ ਆ ਹੁਣ, ਹੁਣ ਕੋਈ ਵਪਾਰ ਦਾ ਨਹੀਂ, ਕੋਈ ਸਵਾਦ ਨਹੀਂ ਵਪਾਰ ਵਾਲਾ।
ਹੁਣ ਬੇਰੁਜ਼ਗਾਰੀ ਇੰਨੀ ਹੈ, ਜਿਹਦਾ ਵੀਜ਼ਾ ਨਹੀਂ ਮਿਲਦਾ ਉਹ ਵੀ ਕਹਿੰਦਾ ਵਪਾਰ ਕਰਨ ਲੱਗ ਜਾਓ।
ਹੁਣ ਤਾਂ ਕੀ ਆ ਨਾ ਇੱਕ ਮੈਂ ਕਹਿੰਦਾ ਇੱਕ ਹੋਰ ਗੱਲ ਆ ਬਾਈ, ਵਧੀਆ ਪੰਜਾਬ ਦੇ ਵਿੱਚ ਜਿਹੜੇ ਨਵੇਂ ਮੁੰਡੇ ਇਸ ਕਿੱਤੇ ਨੂੰ ਹੁਣ ਨਾਲ ਤੁਰ ਰਹੇ ਨੇ, ਵਧੀਆ ਗੱਲ ਆ ਗਈ।
ਠੀਕ ਹੈ, ਸ਼ੌਂਕ ਬਣਦਾ ਨਾਲ ਹਨਾ।
ਹਾਂ
ਜੇ 2 ਮਹੀਨੇ ਵਪਾਰ ਕਰਦਾ ਫਿਰ ਆਪੇ 2-4 ਘਰੇ ਰੱਖ ਲੂ ਉਹ।
ਬਾਈ ਰੱਖ ਹੀ ਲੈਂਦੇ ਆ ਯਾਰ ਆਮ ਹੁਣ
ਇਹ 3 ਨੰਬਰ ਦੇਖਣਾ ਜਿਹੜੀ ਗੱਭਣ ਆਪਾਂ, ਇਹਦਾ ਕੀ ਕੀ ਬਾਇਓਡਾਟਾ ਇਹਦਾ?
ਤੋਰ ਦੇ ਪੁੱਤ। ਇਹਦਾ ਵੀ 18 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਜੀ, ਬੋਡੀ weight ਬਹੁਤ ਚੰਗਾ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਹੈਗੀ ਬੱਚੀ।
ਥਣ ਗਲਾਸ ਵਾਲਾ ਹਨਾ।
ਮੈਂ ਕਿਹਾ ਪੂਰਾ ਟੋਪਰ ਥਣ ਲੱਗਿਆ ਬਾਈ ਜੀ।
ਦੁੱਧ ਦਾ ਭਾਵੇਂ ਦੇ ਦੇ ਇਹ 15-16 ਹੀ, ਪਰ ਚੋ ਕੇ ਤਾਂ ਮੰਨ ਕੇ ਚੱਲ ਜਿਵੇਂ ਗੱਪ ਮਾਰ ਲਿਆ
ਮੈਂ ਕਿਹਾ ਬਾਈ ਐਂ ਮੰਨ ਲਾ ਵੀ 2.5 ਲੱਖ ਵਾਲੀ ਮੈਂ ਦੇ ਬਰੋਬਰ ਦੀ ਆ।
ਇਹਦਾ, ਜਿਵੇਂ ਕਹਿੰਦੇ ਵੀ ਬਾਲਟੀ ਲੋਕ ਆਪ ਹੀ ਤਾਹਾਂ ਚੱਕੀ ਫਿਰਦੇ ਡੇਅਰੀ ਵਾਲਾ ਹਨਾ, ਵੀ ਚਾਰੇ ਟਾਇਰ ਤਾਂ ਸੀ ਗੱਡੀ ਦੇ, ਉਹ ਗੱਲ ਆ ਹਨਾ, ਜਾਇਜ਼ ਗੱਲ ਆ।
ਬਸ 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 ਇਹ ਉਹੀ ਚੀਜ਼ ਆ ਜਮਾਂ।
ਤੇ ਜਿਹੜੀ ਆਹ ਦੇਖੀ ਨੇ ਬੈੜ ਆਪਾਂ ਜੀ,
ਇਹ ਬਾਈ ਜੀ ਜਰਸੀ ਕ੍ਰਾਸ ਆ, ਕਾਫੀ ਕਲਰ ਜਰਸੀ ਪੈਂਦੀ ਹੈਗੀ।
ਥਣ ਇਹਦੇ ਵੀ ਮੁੱਠੀ ਵਾਲਾ।
ਮੈਂ ਕਿਹਾ ਬਾਈ ਥਣ ਲੇਵੇ ਦੀਆਂ ਸਾਰੀਆਂ ਬਹਿਣਾਂ ਆਪਣੀਆਂ ਪੂਰੀਆਂ ਟੌਪ ਆ।
ਠੀਕ ਹੈ,
ਇੱਕ ਵੀਡੀਓ ਦੇ ਵਿੱਚ ਹੋਰ ਬੇਨਤੀ ਆ ਵੀਰ ਬਣ ਕੇ, ਮਾਲ ਨਾ ਬਾਹਰ ਹੈਗਾ, ਕਈ ਵਾਰ ਕੋਈ ਵੈੜ ਕਿਤੇ ਲੱਗੀ ਆ, ਕੋਈ ਕਿਤੇ ਲੱਗੀ ਆ, ਮੇਰੇ ਨਹੀਂ ਵੀ ਯਾਦ ਰਹਿੰਦੀਆਂ। ਵੀਡੀਓ ਦੇਖ ਕੇ ਸਕਰੀਨਸ਼ਾਟ ਖਿੱਚ ਕੇ ਮੈਨੂੰ ਮੁੱਲ ਪੁੱਛ ਲਿਓ ਜਿਹੜੀ ਵੈੜ ਦਾ ਹੀ ਪੁੱਛਣਾਗਾ।
ਦੱਸ ਦਾਂਗੇ ਆਪਾਂ।
ਹਾਂ
ਠੀਕ ਹੈ, ਤੇ ਅੱਗੇ ਫਿਰ ਜਿਹੜੀ ਆ HF ਚ ਆ ਗਈ ਹਨਾ,
ਹਾਂਜੀ, ਇਹ ਵੀ ਦੂਜਾ ਸੂਆ, ਪਿਓਰ 6 ਦੰਦ ਆ ਜੀ।
ਇਹ ਦੁੱਧ ਫਿਰ ਚੰਗੇ ਤੇ ਖੇਡੂਗੀ।
ਹਾਂ ਬਾਈ ਜੀ, ਇਹ ਦੁੱਧ ਦੇ ਦੂਗੀ 30 ਕਿਲੋ ਵੱਛੀ ਖੁੱਲਾ।
ਠੀਕ ਹੈ, ਸੋ ਵੀਰੋ, ਜਿਹਨੇ ਕਹਿਣਾ 25 ਕਿਲੋ ਤੋਂ ਬਾਹਰ ਵਾਲੀ ਬੈਡ ਰੱਖਣੀ ਹੈ, ਇਹਦੇ ਨਾਲ ਮੱਥਾ ਲਾਇਓ ਜਮਾ ਤੇ ਨਜ਼ਾਰੇਦਾਰ ਆ ਜਮਾ। ਲੈ ਜੂ ਹਫਤਾ ਜੇ ਹਨਾ?
ਹਾਂ ਵੀਰੇ, ਇੱਕ ਹਫਤਾ ਪੂਰਾ ਪਿਆ ਦਾ।
ਇੱਕ ਹਫਤਾ ਸੂਣ ਚ ਬਾਕੀ ਪਿਆ ਤੇ ਖਾ ਕੇ ਸਿੱਬੀਓ ਸੱਪ ਬਣ ਜੂ, ਖਾ ਕੇ ਮਾਲ ਪਰਾਇਆ ਹਨਾ।
ਮੈਂ ਕਿਹਾ ਓਕੇ ਬਣੂਗੀ ਵੀਰੇ, ਪੂਰੀ ਟੌਪ ਕਲਾਸ ਵੱਛੀ ਨਿਕਲੂ
ਹਲੇ ਕੱਚੀ ਕੱਚੀ ਹੈ ਗੱਲੀ ਇਹ। ਸੋ ਇਹ ਨਜ਼ਾਰੇਦਾਰ। ਬਾਕੀ ਥਣ ਦੇਖੋ ਗੁਲਾਬੀ ਗੁਲਾਬੀ, ਕਿਆ ਬਾਤ ਆ, ਪੂਰਾ ਸੋਹਣਾ ਸਾਫ ਸੁਥਰਾ ਮੁੱਠੀ ਵਾਲਾ।
ਬਾਈ। ਕੱਲੀ ਕੱਲੀ ਬੈੜ ਪੂਰੇ ਸ਼ੌਂਕ ਨਾਲ ਲਈ ਹੋਈ ਆ, ਸ਼ੌਂਕ ਨਾਲ ਹੀ ਇਕੱਠੀਆਂ ਹੁੰਦੀਆਂ ਨੇ ਇੰਨੀਆਂ।
ਤੇ ਬਾਕੀ ਮਾਲ ਵੀ ਸਾਫ ਆ ਹਨਾ?
ਸਾਰਾ ਮਾਲ, ਇੰਨਾ ਮਾਲ ਸਾਫ਼ ਇਕੱਠਾ ਕਰਨਾ ਬਹੁਤ ਔਖਾ ਵੀਰੇ।
ਜਿਹੜੀ ਇਹ ਦੇਖੀ ਜਾਂਦੇ ਆ,
ਇਹ ਵੀ ਸੋਨਾ ਹੀ ਆ ਵੱਛੀ ਵੀਰੇ, ਇਹ ਵੀ ਜਰਸੀ ਦੀ ਕ੍ਰਾਸ ਆ ਗਈ, ਕਾਫੀ ਕਲਰ ਜਰਸੀ ਚ ਪੈਂਦੀ ਹੈ ਵੀ।
ਠੀਕ ਹੈ। ਤੇ ਹਫਤੇ 10 ਦਿਨ ਦੇ ਕੱਚੀਆਂ ਸਾਰੀਆਂ ਹਨ।
ਸਾਰੀਆਂ ਹਫਤੇ ਹਫਤੇ ਦੀਆਂ ਕੱਚੀਆਂ ਵੀਰ ਜੀ। HF ਵੱਛੀ ਬਹੁਤ ਚੰਗੀ ਬੋਡੀ weight ਆ।
ਦੰਦਾਂ ਚ
ਦੰਦਾਂ 'ਚ ਬਾਈ ਜੀ, ਦੰਦਾਂ 'ਚ।
ਦੰਦਾਂ ਚ ਹੀ ਆ ਵੱਛੀ ਹਨਾ। ਕੈ ਦਿਨ ਕੱਢਦੀ ਆ ਜੇ?
ਇੱਕ ਹਫਤਾ ਪਿਆ ਜੀ।
ਇੱਕ ਹਫਤਾ ਬਾਕੀ। ਅੱਗੇ ਫਿਰ ਜਰਸੀ ਆ ਗਈ ਜਿਹੜੀ ਨਾਲ ਖੜੀ ਆ।
ਜਾ ਲਈ ਜਾ ਗੱਡੀ। ਹਾਂ, ਜਰਸੀ ਦਾ ਕੀ ਅੰਤ ਆ ਵੀਰੇ, ਤੋਹਫਾ ਹੀ ਹੈ ਜਰਸੀ ਦਾ ਯਾਰ।
ਇਹ ਕਿਹੜਾ ਸੂਆ ਸੂੰਦੀ ਆ?
ਸੂਆ ਪਿਓਰ ਦੂਜਾ, ਜਮਾਨ ਪਿਓਰ ਦੂਜਾ ਸੂਆ।
ਦੂਜਾ ਸੂਆ,
18 ਤੋਂ 20 ਕਿਲੋ ਦੁੱਧ ਦਾ ਪਲੂਣ ਦਾ ਦਿੱਤਾ ਹੋਇਆ ਵੀਰੇ।
18 ਤੋਂ 20 ਕਿਲੋ ਪਲੂਣ ਦਾ ਤੇ ਕਾਫੀ ਕਲਰ ਦੀ ਆ ਗਈ।
ਐਨ ਕੋ ਵੀ ਬੜਾ ਚੰਗਾ ਯਾਰ, ਸਰੀਰ ਪੱਖੋਂ ਤੇ ਜਾਤ ਬਰੀਡ ਵੱਲੋਂ ਬੜੀ ਟੌਪ ਆ ਗਈ।
ਤੋਰੀ ਇਹਨੂੰ ਮਾੜਾ ਜਿਹਾ। ਤੇ ਥਣ ਥੁਣ ਵੀ ਪੂਰਾ ਸੋਹਣਾ ਸਾਫ ਸੁਥਰਾ ਹਨਾ।
ਮੈਂ ਕਿਹਾ ਬਹੁਤ ਚੰਗਾ।
ਸੋ ਬ్రో, ਕਾਫੀ ਕਲਰ ਦੀ ਜਰਸੀ ਆ, 11 ਹਲਾ ਜਿੰਨੀ ਲੰਬੀ ਪਈ ਆ, ਭਾਵੇਂ 11 ਹਲਾ ਕੋਲ ਲੰਘਾ ਕੇ ਦੇਖ ਲਓ, ਜਿਵੇਂ ਸੂਤ ਖੰਡ ਦਾ ਵਰਤਾ ਪੈ ਜਾਂਦਾ ਕਹਿਣੇ ਕੀ ਆ। ਤੇ ਸਾਰਾ ਦਿਨ ਆਪਾਂ ਵੀ ਗਾਂਆਂ ਦੀ ਵੀਡੀਓ ਬਣਾਉਣੇ, ਦੇਖ ਕੇ ਅੰਦਾਜ਼ਾ ਹੋ ਜਾਂਦਾ ਕੈ ਫੁੱਟ ਦੀ ਆ ਇਹ। ਤੇ ਦਿਨ ਕਹਿ ਲੈਂਦੇ ਆ ਜੱਗੀ ਹਨਾ, ਹਫਤਾ ਕੱਢ
ਇੱਕ ਹਫਤਾ ਕੱਢ ਜੂ ਵੀਰੇ ਪੂਰਾ। ਇਹ ਆਪਣੀਆਂ ਕੱਚੀਆਂ ਬਹਿੜਾਂ ਲਿਆਉਣ ਦਾ ਮਕਸਦ ਹੀ ਇਹ ਹੁੰਦਾ ਵੀਰੇ ਵੀ ਜਾ ਕੇ ਅਗਲੇ ਦੇ ਘਰੇ ਖਾ ਪੀ ਕੇ ਬਹਿੜ ਬਣ ਜਵੇ, ਨਾਲ ਤਾਂ ਉੱਡਦੀਆਂ ਨਹੀਂ ਹੈਗੀਆਂ।
ਜਾਇਜ਼ ਗੱਲ ਆ। ਸੋ ਵੀਰੋ, ਕਾਫੀ ਕਲਰ ਦਾ ਰੰਗ ਨਹੀਂ ਮਿਲਦਾ ਇੰਨਾ ਸਾਫ ਸੁਥਰਾ ਚੰਗਾ ਨਗੀਨਾ ਹੈਗਾ ਤੇ ਨਾਗ ਕਾਫੀ ਆ। ਕਈ ਵਾਰ ਵੀਰ ਕਹਿੰਦੇ ਵੀ ਇੰਨਾ ਮਾਲ ਇਕੱਠਾ ਕਰਿਆ ਹੋਇਆ, ਜਦੋਂ ਵਪਾਰੀ ਦੇ 15 15 20 20 ਇਕੱਠੀਆਂ ਕਰੀਆਂ ਹੁੰਦੀਆਂ ਤੇ ਆਉਂਦਿਆਂ ਨੂੰ ਕੁਰਸੀ ਡਾਹੀ ਹੁੰਦੀ ਹੈ, ਚਾਹ ਕੱਪਾਂ ਦੇ ਵਿੱਚ ਹੁੰਦੀ ਹੈ, ਗਾਂ ਦਿੰਦਾ ਹੁੰਦਾ ਬੰਦਾ। ਜਦੋਂ ਘਰੂ ਦਾ ਮੰਨ ਕੇ ਚੱਲ 100 ਪਸ਼ੂ ਪਕਾਊ ਹੁੰਦਾ ਜੱਗੀ, 60 ਹੀ ਵਿਕਦੇ ਆ ਹਨਾ।
ਸਹੀ ਗੱਲ ਹੈ ਜੀ।
ਉਹ 40 ਕਹਿੰਦੇ ਫਿਰ ਚਾਚੇ ਨਾਲ ਰਾਇ ਕਰਾਂਗੇ ਹਨਾ।
ਬਾਈ, ਆਪਾਂ ਤਾਂ ਕਿਸੇ ਨਾਲ ਨਹੀਂ ਰਾਏ ਕਰਨੀ ਹੁੰਦੀ, ਚਾਚੇ ਭੂਆ ਫੁੱਫੜੀਆਂ ਸਾਰੀ ਰਾਏ ਕਰਕੇ ਹੀ ਲੈ ਕੇ ਆਉਂਦੇ ਆ।
ਠੀਕ ਹੈ,
ਆਪਾਂ ਤਾਂ 2-2 ਹਜ਼ਾਰ ਬਣ ਜੇ ਸਾਰੀਆਂ ਚੋਂ, ਬਸ ਕਸਾਈ ਦਾ ਹੀ ਮੁੱਲ ਹੈਗਾ, ਹੋਰ ਕੋਈ ਨਫਾ
ਪੂਰੀ ਕਸਾਈ ਮੱਥਾ ਮਾਰਿਆ ਹੁੰਦਾ ਜਮਾਂ। ਸੋ ਵੀਰੋ, ਖਾਲਾ ਖਾਲਾ ਘੜਿਆ ਹੁੰਦਾ, ਕੱਲੀ ਮੋਟਰ ਹੀ ਛੱਡਣੀ ਆ ਅੱਗੇ।
ਬਸ।
ਤੇ ਇਹਦਾ ਕੀ ਬਾਇਓਡਾਟਾ ਇਹਦਾ?
ਇਹ ਪਹਿਲਣ ਵੱਛੀ ਹੈ ਜੀ, ਖੀਰੀ ਆ ਬਿਲਕੁਲ ਦੰਦੀ ਦੀ, ਸਾਹੀਵਾਲ ਤੇ ਗਿਰਦੀ ਕ੍ਰੋਸ ਆ ਗਈ।
ਠੀਕ ਹੈ, ਠੀਕ ਹੈ। ਤੇ ਹਫਤੇ ਦੀ ਕੱਚੀ ਲੱਗਦੀ ਹੈ ਹਨਾ।
ਹਾਂਜੀ ਹਾਂ, ਇੱਕ ਹਫਤਾ ਲੈ ਜੂਗੀ।
ਤੇ ਆਪਣਾ ਨੰਬਰ ਬੋਲ ਦੀ।
98153 69107। ਮਾਲ ਤਾਂ ਤੇ ਹੋਰ ਆਈ ਜਾਂਦਾ ਵੀਰੇ, ਉਹਦੇ ਉਹ ਆ ਗਈਆਂ ਦੋ ਵਹਿੜਾਂ।
ਉਹ ਦੇਖੋ, ਉਹ ਵੀ ਆ ਗਈਆਂ ਹਨਾ। ਸੋ ਇਹ ਨਹੀਂ, ਠੀਕ ਹੈ,
ਹਾਂ, ਵਹਿੜਾਂ ਆਈ ਜਾਂਦੀਆਂ ਹੋਰ ਆਪਣੇ ਕੋਲ, ਸੁਬਾਹ ਨੂੰ ਹੋ ਜਾਣਗੀਆਂ 18 19 ਵਹਿੜਾਂ ਹੋ ਜਾਣਗੀਆਂ ਕਰਮ ਵਾਲੀਆਂ।
ਠੀਕ ਹੈ। ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।
ਜਿਹੜੀ ਵੀ ਵਹਿੜ ਪਸੰਦ ਆਵੇ ਵੀਰੇ, ਉਹਦਾ ਸਕਰੀਨਸ਼ਾਟ ਖਿੱਚ ਕੇ ਭੇਜ ਦਿਓ ਮੈਨੂੰ, ਮੈਂ ਮੁੱਲ ਵਾਲੀ ਉਹਦਾ ਤੁਹਾਨੂੰ ਦੱਸ ਦੂੰਗਾ।
ਠੀਕ।